ਸਫਰ ਏ ਸ਼ਹਾਦਤ ਦਾ ਚੌਥਾ ਦਿਨ ਹੈ ਅੱਜ, 9 ਪੋਹ। ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਵਿੱਚ ਭਾਈ ਸੰਗਤ ਸਿੰਘ ਜੀ ਦੀ ਪਾਵਨ ਸ਼ਹਾਦਤ ਹੋਈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਨੂੰ ਅਲਵਿਦਾ ਕਰਨ ਤੋਂ ਪਹਿਲਾਂ ਯੁੱਧ ਦੀ ਰਣਨੀਤੀ ਨੂੰ ਅਪਣਾਉਂਦਿਆਂ ਹੋਇਆਂ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਸਜਾਈ ਤੇ ਚਮਕੌਰ ਦੀ ਗੜ੍ਹੀ ਦਾ ਨਵਾਂ ਮੁਖੀ ਥਾਪਿਆ, ਕਿਉਂਕਿ ਭਾਈ ਸੰਗਤ ਸਿੰਘ ਜੀ ਦਾ ਮੁਹਾਂਦਰਾ ਗੁਰੂ ਜੀ ਵਰਗਾ ਸੀ। ਇਸ ਦੇ ਟਪਲੇ ਕਾਰਨ ਮੁਗਲ ਫੌਜਾਂ ਨੇ ਅਗਲੇ ਦਿਨ ਵੀ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਕੇ ਰੱਖਿਆ ਤੇ ਯੁੱਧ ਵਿੱਚ ਭਾਈ ਸੰਗਤ ਸਿੰਘ ਜੀ ਸ਼ਹੀਦ ਹੋ ਗਏ। ਜਦੋਂ ਮੁਗਲਾਂ ਨੂੰ ਇਸ ਅਸਲੀਅਤ ਦਾ ਪਤਾ ਲੱਗਿਆ ਤਾਂ ਉਹ ਬੜੇ ਮਾਯੂਸ ਹੋਏ। ਭਾਈ ਸੰਗਤ ਸਿੰਘ ਜੀ ਦੇ ਚਰਨਾਂ ਤੋਂ ਬਲਿਹਾਰ, ਜਿਨ੍ਹਾਂ ਨੇ ਮੁਗਲ ਫੌਜਾਂ ਦੀ 10 ਲੱਖ ਫੌਜ ਦਾ ਮੁਕਾਬਲਾ ਕੀਤਾ। ਆਓ ਅਸੀਂ ਵੀ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗੀਏ, ਗੁਰੂ ਸਾਹਿਬ ਦੇ ਚਰਨਾਂ ਤੋਂ ਬਲਿਹਾਰ ਜਾਂਦਿਆਂ ਅੰਮ੍ਰਿਤ ਛਕੀਏ, ਅੰਮ੍ਰਿਤ ਬਾਣੀ ਨਾਲ ਜੁੜੀਏ, ਅੰਮ੍ਰਿਤ ਵੇਲੇ ਨੂੰ ਸੰਭਾਲੀਏ ਤੇ ਕੇਸਾਂ ਦੀ ਬੇਅਦਬੀ ਆਪਣੇ ਜੀਵਨ ਵਿੱਚੋਂ ਸਦਾ ਸਦਾ ਲਈ ਤਿਆਗ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਭੁੱਲਦੇ ਜਾ ਰਹੇ ਹਾਂ ਦਿਨੋਂ ਦਿਨ ਸ਼ਹੀਦੀਆਂ, ਗੁਰੂ ਮਹਾਰਾਜ ਜੀ ਦੀਆਂ ਸ਼ਹੀਦੀਆਂ ਨੂੰ, ਉਹਨਾਂ ਦੇ ਬੱਚਿਆਂ ਦੀਆਂ ਸ਼ਹੀਦੀਆਂ ਨੂੰ। ਸੋ ਅਸੀਂ ਯਾਦ ਰੱਖੀਏ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ ਤਾਂ ਜੋ ਸਾਡੇ ਬੱਚੇ ਜਿਹੜਾ ਇਤਿਹਾਸ ਆ ਉਹਨਾਂ ਨਾਲ ਜਾਣੂ ਹੋ ਸਕੇ। ਕਿਉਂਕਿ ਅੱਜ ਕੱਲ੍ਹ ਦੇਖੋ, ਕੋਈ ਵੀ ਕਿਸੇ ਸਾਹਮਣੇ ਮਾਈਕ ਲੈ ਕੇ ਉਹਦੇ ਅਗਲੇ ਦੇ ਮਾਈਕ ਮੂਹਰੇ ਕਰ ਦਿੰਦਾ ਤੇ ਅੱਗਿਓਂ ਜਵਾਬ ਹੁੰਦਾ ਪਤਾ ਨਹੀਂ। ਠੀਕ ਆ, ਸਕੂਲਾਂ ਵਿੱਚ ਤਾਂ ਬਹੁਤ ਘੱਟ ਪੜ੍ਹਾਈ ਕਰਾਉਂਦੇ ਇਸ ਚੀਜ਼ ਬਾਰੇ, ਇਤਿਹਾਸ ਦੱਸਦੇ ਨਹੀਂ। ਇਤਿਹਾਸ ਸਾਡਾ ਦਿਨ ਬਰ ਦਿਨ ਮੁੱਕਦਾ ਜਾ ਰਿਹਾ।